ਆ ਗਿਆ ਇੱਕ ਆਪਣਾ, ਆਹ ਆੜੀ ਵੀ ਆ ਗਿਆ।
ਲਓ ਜੀ, ਦੱਸੋ ਆੜੀ ਨੂੰ ਬੱਚਾ ਗਿਫਟ ਕਰਿਆ ਇਹਨੂੰ।
ਹਾਂਜੀ।
ਇਹ ਯਾਰ ਮੁੰਡਾ ਬਾਈ 2-3 ਦਿਨ ਹੋ ਗਏ ਦੀ ਵਿਚਾਰਾ ਰੋਜ਼ ਇਹ ਗੇੜੇ ਮਾਰਦਾ, ਮੈਂ ਘਰੇ ਨਹੀਂ ਹੁੰਦਾ ਦੀ। ਇਹ ਆਇਆ, ਕਹਿੰਦਾ ਵੀਰੇ ਕਬੂਤਰ ਲੈ ਕੇ ਜਾਣਾ। ਦੋ ਤਾਂ ਇਹ ਪਹਿਲਾਂ ਕਿਸੇ ਤੋਂ ਲੈ ਆਇਆ, ਹੁਣ ਇਹਨੂੰ ਮੈਂ ਬੱਚਾ ਦੇਤਾ। ਚਿੱਟੀਆਂ ਵਾਲਿਆਂ ਦਾ ਮਿੱਸਾ ਇਹ ਆਪਣੇ ਜਿਹੜੇ ਚਿੱਟੀਆਂ ਵਾਲੇ ਨੇ। ਦਈਂ ਨਾ ਇਹਨਾਂ ਨੂੰ, ਅਸੀਂ ਇਹ ਦਿੰਦੇ ਨਹੀਂ ਕਬੂਤਰ, ਸਾਡੇ ਕੋਲ ਹੋਰ ਹੈ ਨਹੀਂ ਦੀ, ਤੈਨੂੰ ਇਹ ਤਾਂ ਦੇਤਾ ਪੁੱਤ। ਹਾਂ ਵਧੀਆ, ਖੁਸ਼ ਆ? ਕੋਈ ਨਹੀਂ, ਜਿੱਦਣ ਕਿਸੇ ਦਾ ਆਇਆ ਹੋਇਆ ਅਸੀਂ ਫੜ ਕੇ ਰੱਖਾਂਗੇ। ਤੂੰ ਮਹੀਨੇ ਖੰਡ ਤੁਸੀਂ ਫੇਰ ਗੇੜਾ ਮਾਰ ਕੇ ਜਾਈਂ, ਤੈਨੂੰ ਫੇਰ ਦੇ ਦਾਂਗੇ ਹੋਰ। ਠੀਕ ਆ? ਇਹਨੂੰ ਗਜਾ ਕੇ ਉਡਾ ਲਈਂ ਐਨ ਸਮਾਰ ਕੇ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜੀ ਆ ਜਵਾਕ ਜਿਹਾ ਆਇਆ ਵਿਚਾਰਾ, 2-3 ਦਿਨ ਹੋ ਗਏ ਗੇੜੇ ਮਾਰਦੇ ਨੂੰ, ਮੈਂ ਘਰੇ ਨਹੀਂ ਹੁੰਦਾ। ਉਹਨੂੰ ਬੱਚਾ ਗਿਫਟ ਕਰਨ ਲੱਗੇ ਆਪਾਂ। ਚਿੱਟੀਆਂ ਵਾਲਿਆਂ ਚੋਂ ਮਿਸ ਆ ਇਹ। ਪੈਰ ਦੇਖੋ ਜੀ। ਲਓ ਮੈਂ ਮਿਲਾਉਣਾ ਉਹਨੂੰ ਵੀ ਤੁਹਾਨੂੰ ਥੱਲੇ ਜਾ ਕੇ ਜਵਾਕ ਨੂੰ। ਲਓ ਜੀ, ਅਰਸ਼ ਵੀ ਆ ਗਿਆ ਨਾਲ। ਅਰਸ਼, ਦੇਤਾ ਬੱਚਾ ਆੜੀ ਨੂੰ? ਲੈ ਫੜ ਪੁੱਤ, ਖੜ ਜਾ ਜੀ ਇੱਕ ਮਿੰਟ, ਫੜ ਲਾ, ਫੜ ਲਾ ਤੂੰ। ਹੁਣ ਉਹ ਸਾਫ ਆ ਦੇ, ਪਹਿਲਾਂ ਉਹ ਹੋਇਆ ਤੇ ਦੇਖ ਲੈ, ਤੈਨੂੰ ਫੜਨਾ ਤਾਂ ਆਉਂਦਾ ਨਹੀਂ, ਤੂੰ ਕਹਿੰਦਾ ਮੈਂ ਕਬੂਤਰ ਰੱਖਣੇ ਨੇ। ਲੈ ਕੇ ਕਾਹ ਚ ਜਾਏਗਾ?
ਡੱਬੇ 'ਚ।
ਡੱਬਾ ਕਿੱਥੇ ਆ?
ਡੱਬਾ ਹੈਗਾ ਬਾਬਾ।
ਡੱਬਾ ਸਾਡੇ ਕੋਲ ਤਾਂ ਹੈ ਨਹੀਂ, ਤੈਨੂੰ ਮੈਂ ਲਿਫਾਫ
ਤੋਂ ਲੈ ਲੈਣਾ ਹੈਗਾ ਇੱਕ ਮੁੰਡਾ ਮੇਰਾ ਉਹਦੇ।
ਵਲੌਗ ਦੀ ਸਟਾਰਟਿੰਗ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਬਾਲ ਵੀ ਕਟਾਏ ਬਾਈ ਅਰਸ਼ ਬਾਈ ਨੇ। ਹੁਣ ਆਪਾਂ ਉਡਾਉਣੇ ਅੱਜ ਜਾਨਵਰ। ਦਿਖਾ ਬਾਈ ਸਮਰ ਬਾਈ।
ਲਓ ਜੀ ਬਾਈ।
ਇੱਧਰ ਦਿਖਾਈ ਜਿਹੜੀ ਮੈਂ ਵੀ ਸ਼ੌਂਕ ਬਾਈ, ਖੱਟੀਆਂ ਅੱਖਾਂ ਦਾ ਬੱਚਾ ਵੀਰੇ, ਕਿਹੜੀ ਹਰੀ ਬੈਠਾ
ਤੇ ਪੂੰਛ ਤੇ ਰੰਗ ਲਾ ਡੰਡਾ ਜਿਹਾ ਪੂੰਛ ਤੇ ਆ ਮਾੜਾ ਜਿਹਾ ਉਰੇ ਕਰਤਾ।
ਉਹ ਵੀ ਫੱਟੀ ਆ।
ਤੂੰ ਸਹੀ ਕਰ ਦੇਣਾ ਇਹਦਾ ਆਪਾਂ। ਇਹਦੀ ਟ੍ਰੇਨਿੰਗ ਜੀ ਕਰਾ ਲਈਏ ਬਾਈ। ਉਡਾਉਣਾ ਇਹ ਵੀ ਸੀਗਾ, ਇਹ ਮੌਸਮ ਖਰਾਬ ਹੋ ਗਿਆ। ਅੱਗੇ ਇਹਦਾ ਭਾਈ ਨਾ ਸਾਡਾ ਤੁਰ ਗਿਆ ਇਹ ਜੇ ਮੌਸਮ 'ਚ, ਤਾਂ ਨਹੀਂ ਅਸੀਂ ਉਡਾਉਂਦੇ। ਲਿਆ ਇਹਦੀ ਟ੍ਰੇਨਿੰਗ ਕਰਾ ਲਈਏ ਬਾਈ। ਸਮਰ ਰੁਕ। ਲਓ ਜੀ, ਇੱਕ ਬੱਚਾ ਨਵਾਂ ਹੋਰ ਤੁਹਾਨੂੰ ਦਿਖਾਉਂਦੇ ਆ। ਇਹਦੇ ਯਾਰ ਫਿਣਸੀਆਂ ਹੀ ਹੋ ਗਈਆਂ ਤੇ ਆ ਦਿੱਤੀ ਆ ਦਵਾਈ ਆਪਾਂ, ਝੜ ਗਈਆਂ ਇਹਦੇ। ਲਓ ਜੀ, ਇਹ ਹੈਗਾ ਬੱਚਾ ਬਾਈ ਚਿੱਟੀਆਂ ਦਾ ਕਬੂਤਰ ਤੇ ਸ਼ਾਹ ਅੱਖੀ ਕਬੂਤਰੀ ਦਾ। ਲਓ ਜੀ, ਇਹਦੀ ਵੀ ਟ੍ਰੇਨਿੰਗ ਕਰਾਉਂਦੇ ਹੁੰਦੇ ਆ, ਜਾਂਦਾ ਐਨ ਸਿੱਧਾ। ਲਿਆ ਤੁਹਾਨੂੰ ਕਰਾ ਕੇ ਵੀ ਦਿਖਾ ਦਿੰਦੇ ਆ। ਆਹ ਫੜਾ। ਲਓ ਜੀ, ਇਹਦੀ ਕਰਾਉਂਦੇ ਆ ਟ੍ਰੇਨਿੰਗ ਆਪਾਂ। ਉੱਧਰ ਦੇਖ ਪੁੱਤ, ਐਂ ਜਾਂਦੇ ਨੇ ਸਿੱਧੇ ਇਹ।
ਪਰਾਂ ਹੋ ਜਾ, ਮੂਹਰੇ ਖੜਾ ਤੂੰ।
ਦੇਖਿਆ ਜੀ ਫੇਰ। ਚਲੋ ਪੁੱਤ। ਆਓ ਜੀ, ਲੈ ਮੇਰੇ।
ਇਹਨੂੰ ਛੱਡਿਆ ਖੁੱਡੇ 'ਚ ਪੁੱਤ।
ਬਰੇ ਬੰਦ ਕਰਦਾ।
ਹਾਂ ਹਾਂ, ਇਹਦੀ ਵੀ ਕਰਾਈਏ ਟ੍ਰੇਨਿੰਗ। ਇਹ ਸਾਲੇ ਦਾਣੇ ਨਹੀਂ ਖਿੱਚੇ ਯਾਰ। ਆਹ ਪਤਾ ਨਹੀਂ ਬਾਈ ਕੀ ਹੋ ਜਾਂਦਾ ਆਪਣੇ ਬੱਚਿਆਂ ਦੇ ਨਾ, ਉਹਦੇ ਉਰੇ ਪਾਣੀ ਜਿਹਾ ਨਿਕਲੀ ਜਾਂਦਾ ਇਹਨਾਂ ਚੋਂ। ਆਹ ਦੇ, ਆਹ ਦੇ, ਇਹ ਅੱਗੇ ਵੀ ਹੋ ਗਿਆ ਜੀ ਦੋ ਦੇ। ਓਹੋ ਹੋ, ਕਿੱਧਰ ਨੂੰ ਆ ਪਿਆ ਬਈ। ਆਹ ਹੋਰੇ ਪਾਸੇ ਨੂੰ ਚਲਾ ਲਈ।
ਹਾਂਜੀ।
ਲਓ ਜੀ, ਆ ਦੋਏ ਛੱਡਣ ਲੱਗੇ ਆ। ਦੇਖਦੇ ਆ, ਇੱਧਰ ਨੂੰ ਬਣਾਈ ਇਹਨਾਂ ਨੇ ਪੁੱਤ ਓਏ। ਵਾਹਿਗੁਰੂ ਸਤਿਨਾਮ। ਲਓ ਜੀ, ਇੱਕ ਆ ਬਚਾ। ਇਹਦੀ ਅੱਖ ਦੇਖੋ ਬਈ ਕਿੰਨੀ ਘੈਂਟ ਆ। ਤੇ ਇਹਦੇ ਆ ਰੰਗ ਲਾਇਆ ਆਪਾਂ, ਇੱਧਰ ਕੋਈ ਨਹੀਂ। ਆ ਕਾਂਤ ਕਰਤੀ ਇਹਦੀ। ਥੱਲ ਨੰਬਰ ਹੈਗਾ ਜੀ ਇਹਦਾ 15। ਪੂੰਛ ਚ ਲੌਂਸ ਆ ਬਈ ਆਦੇ ਉੱਤੇ ਆ ਇਹਦੇ, ਤੇ ਆ ਟੌਰੀ ਜੀ ਆ।
ਕੀ?
ਖੁੱਲਾ ਆਪਾਂ
ਟੋਰੀ ਵਾਲਾ ਬੱਚਾ।
ਰੋਕ ਲਾ ਸਮਰ ਮਾੜਾ ਜਿਹਾ।
ਚੱਲ ਚੱਲ ਚੱਲ।
ਲਓ ਜੀ, ਕਾਂਤ ਵਾਲਾ ਤੁਹਾਨੂੰ ਦਿਖਾਵਾਂ ਕਿੱਥੇ ਕਿ ਫਿਰਦਾ। ਟੌਰੀ ਵਾਲਾ ਆ ਫਿਰਦਾ, ਕਾਂਤ ਵਾਲਾ ਉਰੇ ਫਿਰਦਾ ਆ ਦੇ ਆ ਗਿਆ ਇੱਧਰ। ਵਧੀਆ ਉੱਡ ਗਿਆ, ਚੜ ਗਿਆ। ਅੱਜ ਪਹਿਲੇ ਦਿਨ ਹੀ ਉਡਾਇਆ। ਬਾਕੀ ਦੇਖਦੇ ਆ, ਖੰਭ ਨਹੀਂ ਸਹੀ ਮਾਰਦਾ ਹੈਗਾ ਪਰ
ਉਹ ਫਿਰਦਾ। ਉਹ ਫਿਰਦਾ।
ਆ ਗਿਆ ਮਗਰ। ਆ ਦੇ ਹੋਰੇ ਲੋਟ ਟੇਢੇ ਜਿਹੇ ਖੰਭ ਮਾਰਦਾ। ਆ ਜਾ, ਆ ਜਾ ਓਏ। ਆ ਗਿਆ ਬਾਈ, ਇਹਨੂੰ ਲਾ ਲਈਏ। ਆਹ ਦੇ ਵਿੰਗਾ ਜਿਹਾ ਹੋਇਆ ਹੀ ਆਉਂਦਾ। ਖੜ ਜਾ, ਖੜ ਜਾ, ਲਵੇ ਆਉਣ ਦੇ ਇਹਨੂੰ। ਆਹ ਉਹਨੂੰ ਟੇਢਾ ਜਿਹਾ ਨਹੀਂ ਉੱਡਦਾ ਸਮਰ।
ਹਾਂ, ਲੱਗਦਾ ਤਾਂ ਮੈਂ ਆ।
ਹਾਂ। ਲਓ ਜੀ, ਇੱਕ ਆ ਵੀ ਉਡਾਉਂਦੇ ਆ ਬਈ। ਇਹ ਹੋ ਗਿਆ ਸਾਡਾ ਕਬੂਤਰ ਛੇਵੀਂ ਕੰਨੀ ਜਿਹਾ ਬਈ।
ਦਿਖਾਈ ਕਿਹੜਾ?
ਉਹ ਕਿਹੜਾ ਬਹਿ ਗਿਆ?
ਬਿਨਾਂ ਰੰਗ ਵਾਲਾ ਯਾਰ, ਡੋਲੀ ਤੇ ਆਉਂਦਾ ਜਿਹੜਾ। ਵਾਹਿ।
ਚੜ ਗਿਆ ਇਹ ਲਾਓ। ਇਹ ਬਾਈ ਤਾਂ ਉਡਾਈ ਜਾਂਦੇ ਆਪਾਂ, ਅੱਗੇ ਪਿਛਲੇ ਸਾਲ ਉਡਾਏ ਨਹੀਂ ਸਾਲੇ, ਚੱਲੇ ਨਹੀਂ ਗੇ ਚੱਜ ਨਾਲ ਉੱਕਣ। ਫਿਰ ਚੱਲ ਪੈਣਗੇ ਕਬੂਤਰ।
ਹੁਣ ਦੇਖਦਾ ਹੀ ਨਹੀਂ।
ਤੇ ਆ ਗਏ ਆਪਾਂ ਹੁਣ ਸਬਜ਼ੀ ਤੋੜਨ ਨੂੰ, ਜਾਨਵਰ ਘਰੇ ਉੱਡਦੇ ਨੇ। ਤੇ ਆ ਕਾਟਵਾਂ ਦੇਖੋ ਰੋਟੀ ਨੂੰ ਕਿਵੇਂ। ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆਓ ਆਓ ਆਓ। ਆ ਪਈ ਆ ਰੋਟੀ ਇਹਨਾਂ ਦੀ, ਲੈ ਇਹਨਾਂ ਨੂੰ ਪਾਉਣਾ। ਵਾਹਿਗੁਰੂ ਸਤਿਨਾਮ ਮਾਲਕਾ। ਲੈ ਪੁੱਤ ਲੈ, ਇੱਕ ਮਿੰਟ ਰੁਕ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਓ ਜੀ, ਆਹ ਰੱਖਤੀਆਂ ਇੱਕ ਤਾਂ ਆਊਗੀ ਹੁਣ, ਤੁਹਾਨੂੰ ਦਿਖਾਉਣਾ ਮੈਂ। ਉਹ ਆ ਗਈ। ਆਓ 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 ਆਓ। ਆਹ ਦੇ ਪੁੱਤ, ਇੱਧਰ ਆ ਜਿੱਥੇ ਰੋਜ਼ ਖਾਂਦੀ ਆ, ਇੱਥੇ ਆ। ਹਾਂ, ਆ ਜਾ, ਆ ਜਾ। ਇਹ ਰੋਟੀ ਨਾ ਭਰਾ ਆਪਣੇ ਕਈ ਜਾਨਵਰਾਂ ਦੇ ਮੂੰਹ ਪੈਂਦੀ ਆ। ਇੱਥੇ ਕਾਂ ਵੀ ਆਉਂਦੇ ਨੇ, ਇੱਕ ਉਹ ਪਹਾੜੀ ਕਾਂ ਜਾਂ ਮੁਰਗਾ, ਜੰਗਲੀ ਮੁਰਗਾ ਜਿਹਨੂੰ ਕਹਿੰਦੇ ਨੇ, ਉਹ ਵੀ ਆਉਂਦੇ ਨੇ ਦੋ, ਗਟਾਰਾਂ, ਮਰਾਸਣਾਂ, ਬਹੁਤ ਜਾਨਵਰ ਖਾਂਦੇ ਨੇ। ਵਾਹਿਗੁਰੂ ਸਤਿਨਾਮ। ਇਹ ਅਲੱਗ ਅਲੱਗ ਤਾਂ ਪਾਉਂਦੇ ਆ ਵੀਰੇ, ਫਿਰ ਲੜੀ ਜਾਂਦੀਆਂ ਨੇ ਉਰੇ, ਹੋਰ ਨਹੀਂ ਗੱਲ ਕੋਈ। ਲੈ ਇੱਧਰ ਵੀ ਕੋਠੇ 'ਤੇ ਸਿੱਟਦੀ ਆ। ਓ ਵਾਹਿਗੁਰੂ। ਆ ਗਈ ਕਾਟੋ ਤਾਂ ਦੁਬਾਰਾ ਘੁੰਮ ਕੇ ਆ ਦੇ ਆਉਂਦੀ। ਉੱਧਰ ਆ ਰੋਟੀ ਤੇਰੀ, ਉੱਧਰ ਚੱਲ, ਚੱਲ ਉੱਥੇ।